ਪੁਲਿਸ ਦੀ ਗ੍ਰਿਫਤ ਦੇ ਵਿੱਚ ਹੌਲੀ-ਹੌਲੀ ਤੁਰੀ ਆਉਂਦੀ ਇਹ ਹੈ ਪਰਮਜੀਤ ਕੌਰ ਉਰਫ ਭਾਬੀ, ਜੋ ਕਿ ਦੁਰਾਹਾ ਸ਼ਹਿਰ 'ਚ ਚਿੱਟੇ ਵਾਲੀ ਭਾਬੀ ਦੇ ਨਾਮ ਨਾਲ ਮਸ਼ਹੂਰ ਹੈ, ਜਿਸ ਦੀ ਕੁਝ ਸਮਾਂ ਪਹਿਲਾਂ ਸੋਸ਼ਲ ਮੀਡੀਆ ਤੇ ਪੂਰੀ ਚਰਚਾ ਸੀ, ਜੋ ਕਿ ਹੁਣ ਇੱਕ ਮੁੰਡੇ ਦੇ ਮੋਟਰਸਾਈਕਲ ਤੇ ਟੌਰ ਨਾਲ ਬੈਠ ਕੇ ਜਾ ਰਹੀ ਸੀ, ਜਿਸ ਨੂੰ ਅੱਗੇ ਪੁਲਿਸ ਟੱਕਰੀ ਤੇ ਫਿਰ ਪੁਲਿਸ ਨੂੰ ਦੇਖ ਮੋਟਰਸਾਈਕਲ ਦਾ ਇੱਕਦਮ ਯੂ ਟਰਨ ਮਰਵਾ ਦਿੱਤਾ। ਪਰ ਦਬੰਗ ਥਾਣੇਦਾਰ ਨੇ ਵੀ ਸਣੇ ਮੋਟਰਸਾਈਕਲ ਭੱਜ ਕੇ ਇਹਨਾਂ ਨੂੰ ਚੁੱਕ ਲਿਆ ਤੇ ਫਿਰ ਐਸਾ ਸਬਕ ਸਿਖਾਇਆ ਕਿ ਹੁਣ ਇਹ ਸਾਰੀ ਜ਼ਿੰਦਗੀ ਯਾਦ ਰੱਖਣਗੇ। ਅੱਗੇ ਸੁਣੋ ਥਾਣੇਦਾਰ ਦੇ ਜ਼ੁਬਾਨੀ ਇਸ ਭਾਬੀ ਦੇ ਕਾਲੇ ਕਾਰਨਾਮਿਆਂ ਦੀ ਕਹਾਣੀ।
ਮੈਂ ਸਮੇਤ ਪੁਲਿਸ ਪਾਰਟੀ ਦੇ ਦੋਰਾਹਾ ਚੌਕੀ ਨੇੜੇ ਦੌਰਾਨੇ ਗਸ਼ਤ ਮੌਜੂਦ ਸੀ ਤਾਂ ਇੱਕ ਮੋਟਰਸਾਈਕਲ ਚਾਲਕ, ਉਸ ਦੇ ਮਗਰ ਇੱਕ ਲੇਡੀ ਬੈਠੀ ਸੀ, ਜੋ ਆਏ, ਜੋ ਪੁਲਿਸ ਪਾਰਟੀ ਨੂੰ ਦੇਖ ਕੇ ਮੋਟਰਸਾਈਕਲ ਪਿੱਛੇ ਨੂੰ ਮੋੜਨ ਲੱਗੇ, ਜਿਨ੍ਹਾਂ ਨੂੰ ਸ਼ੱਕ ਦੇ ਆਧਾਰ ਤੇ ਕਾਬੂ ਕੀਤਾ। ਜਿਹੜਾ ਲੇਡੀਜ਼ ਹੈ ਉਹਦਾ ਨਾਮ ਪਰਮਜੀਤ ਕੌਰ ਪੀਤੀ, ਪਤਨੀ ਮਨਪ੍ਰੀਤ ਸਿੰਘ ਮੰਨੂ। ਇੱਕ ਦੋਰਾਹੇ ਦਾ ਨੌਜਵਾਨ ਨਾਲ ਉਹ ਲੇਡੀ ਦੇ ਸੀਗਾ, ਉਹਨਾਂ ਦੋਨਾਂ ਨੂੰ ਕਾਬੂ ਕੀਤਾ ਹੈਗਾ। ਕਾਬੂ ਕਰਕੇ ਉਹਨਾਂ ਪਾਸੋਂ ਨਸ਼ੀਲਾ ਪਾਊਡਰ ਬਰਾਮਦ ਕੀਤਾ। ਨਸ਼ੀਲਾ ਪਾਊਡਰ ਬਰਾਮਦ ਕੀਤਾ ਜੋ 7 ਗ੍ਰਾਮ ਹੈ। ਤਫਤੀਸ਼ ਚੱਲਦੀ ਹੈ, ਤਫਤੀਸ਼ ਦੌਰਾਨ ਅੱਗੇ ਪਤਾ ਕੀਤਾ ਜਾਵੇਗਾ ਸਰ।
ਮੈਂ ਇਸ ਮਾਮਲੇ ਨੂੰ ਇਹ ਕਹਿਣਾ ਚਾਹੁੰਦੀ ਹਾਂ ਵੀ ਇਹ ਪੁਲਿਸ ਦੀ ਬਹੁਤ ਵਧੀਆ ਗੱਲ ਆ। ਚਲੋ ਅਸੀਂ ਕਾਫੀ ਟਾਈਮ ਹੋ ਗਿਆ ਸੀ ਇਸ ਚੀਜ਼ ਦੇ ਪਿੱਛੇ ਆਵਾਜ਼ ਉਠਾਈ ਜਾਂਦੀ ਸੀਗੀ ਤੇ ਇੱਕ ਪਿੱਛੇ ਜੇ ਡੈਥ ਵੀ ਹੋ ਗਈ ਸੀਗੀ ਤੇ ਉਹਦੇ ਕਰਕੇ ਬਹੁਤ ਦੁੱਖ ਹੋਇਆ ਸੀ ਉਸ ਪਰਿਵਾਰ ਦਾ। ਚਲੋ ਅੱਜ ਉਹ ਫੜੀ ਗਈ ਆ ਤਾਂ ਚੰਗੀ ਗੱਲ ਆ ਜੀ। ਬਸ। ਵੀਰ ਜੀ, ਇੰਨਾ ਤਾਂ ਨਹੀਂ ਜਲਦੀ ਹੋ ਸਕਦਾ। ਚਲੋ ਇਹ ਤਾਂ ਇੱਕ ਮੋਹਰੇ ਨੇ ਜੀ, ਬੱਲੀ ਮਗਰਮੱਛ ਤਾਂ ਅਸਲੀ ਹੋਰ ਵੀ ਬਥੇਰੇ ਬੈਠੇ ਨੇ, ਠੀਕ ਹੈ ਨਾ? ਚਲੋ ਇਹਦੇ ਨਾਲ ਇਹ ਤਾਂ ਹੈ ਕੁਛ ਨਾ ਕੁਛ ਤਾਂ ਫਰਕ ਪਊਗਾ ਜੀ।
ਇਸ ਮੌਕੇ ਥਾਣੇਦਾਰ ਨੇ ਦੱਸਿਆ ਕਿ ਇਹਨਾਂ ਦੇ ਕੋਲੋਂ ਕੁਝ ਨਸ਼ੀਲਾ ਪਾਊਡਰ ਬਰਾਮਦ ਕੀਤਾ ਗਿਆ, ਜਿਨ੍ਹਾਂ ਤੇ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਧਿਆਨ ਦੇਣ ਯੋਗ ਗੱਲ ਇਹ ਹੈ ਕਿ ਪੁਲਿਸ ਨੇ ਇਸ ਮੌਕੇ ਸਿਰਫ ਪਰਮਜੀਤ ਕੌਰ ਉਰਫ ਭਾਬੀ ਨੂੰ ਹੀ ਮੀਡੀਆ ਸਾਹਮਣੇ ਪੇਸ਼ ਕੀਤਾ ਹੈ, ਮੁੰਡਾ ਕਿਧਰੇ ਨਜ਼ਰ ਨਹੀਂ ਆਇਆ। ਸੋ ਇਸ ਦੇ ਪਿੱਛੇ ਕਈ ਤਰ੍ਹਾਂ ਦੇ ਕਾਰਨ ਹੋ ਸਕਦੇ ਨੇ, ਜੋ ਕਿ ਹੌਲੀ-ਹੌਲੀ ਸਾਹਮਣੇ ਆ ਸਕਦੇ ਹਨ। Haqeeqat TV Punjabi ਲਈ ਦੁਰਾਹਾ ਤੋਂ ਰਵਿੰਦਰ ਸਿੰਘ ਢਿੱਲੋਂ ਦੀ ਰਿਪੋਰਟ।